ਸਾਰੇ ਕਿਸਾਨ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਾਂ ਹੁਣ ਕਣਕ ਦੇ ਉੱਪਰ ਜਿਹੜੀਆਂ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਸੀਗੇ, ਜਿੱਦਾਂ ਜਿੱਦਾਂ ਕੋਈ ਆਪਾਂ ਆਪਣੇ ਖੇਤ ਦੇ ਵਿੱਚ ਕੋਈ ਕੰਮ ਕਰਦੇ ਸੀ, ਆਪਾਂ ਸਾਰਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਕਿਉਂਕਿ ਆਪਾਂ ਨੂੰ ਵੀ ਇੱਦਾਂ ਹੁੰਦਾ ਵੀ ਜੇ ਕੋਈ ਆਪਣੇ ਜਿਹੜਾ ਆਪਾਂ ਕੰਮ ਕਰਦੇ ਹਾਂ ਤੇ ਕੋਈ ਨਾਲ ਦਾ ਬੰਦਾ ਆਪਣੇ ਨੂੰ ਦੇਖ ਕੇ ਕੋਈ ਕੰਮ ਕਰੇ ਜਾਂ ਕਿਸੇ ਦਾ ਕੋਈ ਪ੍ਰੋਬਲਮ ਦਾ ਸੋਲਿਊਸ਼ਨ ਹੁੰਦਾ ਹੋਵੇ ਤਾਂ ਆਪਾਂ ਨੂੰ ਉਹਦੇ 'ਚ ਕੋਈ ਹਰਜ ਨਹੀਂ। ਤੇ ਕਿਸਾਨ ਵੀਰੋ, ਹੁਣ ਆਪਾਂ ਝੋਨੇ ਦੇ ਉੱਪਰ ਵੀਡੀਓ ਵਗੈਰਾ ਪਾਇਆ ਕਰਾਂਗੇ ਤੇ ਜਿੱਦਾਂ ਆਪਾਂ ਪਿਛਲੇ ਸੀਜ਼ਨ ਦੇ ਵਿੱਚ ਝੋਨੇ 'ਤੇ ਵੀਡੀਓ ਪਾਉਂਦੇ ਰਹਾਂਗੇ ਤੇ ਇਸ ਸੀਜ਼ਨ ਵੀ ਆਪਾਂ ਝੋਨੇ ਦੇ ਉੱਪਰ ਵੀਡੀਓ ਪਾਉਂਦੇ ਰਹਾਂਗੇ। ਤੇ ਕਿਸਾਨ ਵੀਰੋ, ਮੈਂ ਦੋ ਤਿੰਨ ਜਗ੍ਹਾ ਮੇਲਿਆਂ ਦੇ ਉੱਪਰ ਜਿਹੜੀਆਂ ਗੱਲਾਂ ਦੇਖੀਆਂ ਨੇ ਇਸ ਵਾਰ ਝੋਨੇ ਦੇ ਪ੍ਰਤੀ, ਉਹ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰਨੀਆਂ ਨੇਗੀਆਂ। ਮੋਟੀ ਮੋਟੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਕਿਸਾਨ ਵੀਰੋ, ਜਿਹੜੇ ਡਿਟੇਲਡ ਵੀਡੀਓ ਨੇਗੇ ਉਹ ਮੈਂ ਤੁਹਾਡੇ ਨਾਲ 2-4 ਦਿਨਾਂ ਦੇ ਵਿੱਚ ਵਿੱਚ ਸਾਰੀਆਂ ਸ਼ੇਅਰ ਕਰ ਦੂੰਗਾ ਤੇ ਅੱਜ ਮੈਂ ਮੋਟੀਆਂ ਮੋਟੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਕਿਸਾਨ ਵੀਰੋ, ਆਪਾਂ ਗੱਲਬਾਤ ਕਰਨੀ ਹੈਗੀ ਝੋਨੇ ਦੇ ਬੀਜਾਂ ਬਾਰੇ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਨੇਗੇ ਜਿਹੜੇ ਮੇਲਿਆਂ ਦੇ ਵਿੱਚ ਆਪਾਂ ਨੂੰ ਇਸ ਵਾਰ ਬਹੁਤ ਜ਼ਿਆਦਾ ਇੱਕ ਜਿੱਦਾਂ ਆਪਾਂ ਕਹਿ ਦਈਏ ਕਿਸਾਨਾਂ ਦੀ ਖਿੱਚ ਦੇਖਣ ਨੂੰ ਮਿਲੀ ਹੈ। ਜਿੱਦਾਂ DBW 327 ਤੇ PBW 826 ਕਿਸਮ ਬਾਰੇ ਕਿਸਾਨ ਵੀਰਾਂ ਨੇ ਮਤਲਬ ਕਿ ਯੂਨੀਵਰਸਿਟੀਆਂ ਦੇ ਵਿੱਚ ਲਾਈਨਾਂ 'ਚ ਖੜ੍ਹ ਕੇ ਬੀਜ ਲਿਆ ਸੀਗਾ, ਇਸ ਵਾਰ ਉਹੀ ਪੋਜੀਸ਼ਨ, ਬਿਲਕੁਲ ਸੇਮ ਪੋਜੀਸ਼ਨ ਮੈਂ ਦੇਖੀ ਹੈ। ਖੁਦ ਰੌਣੀ ਮੇਲੇ 'ਤੇ ਆਪਾਂ ਨੇ ਵਿਜ਼ਿਟ ਕਰਿਆ ਸੀਗਾ, ਉੱਥੇ ਖੁਦ ਦੇਖਿਆ ਤੇ ਬਾਕੀ ਜਿਹੜੀਆਂ ਲੁਧਿਆਣੇ ਮੇਲੇ ਦੀਆਂ, ਬਠਿੰਡੇ ਮੇਲੇ ਦੀਆਂ ਆਪਾਂ ਨੂੰ ਮਤਲਬ ਕਿ ਫੀਡਬੈਕ ਦੇਖਣ ਨੂੰ ਮਿਲੇ ਨੇ, ਉਹਨਾਂ ਦੇ ਵਿੱਚ ਇਹੀ ਗੱਲ ਦੇਖਣ ਨੂੰ ਮਿਲਿਆ ਵੀ PR 131 ਤੇ 126 ਜਿਹੜਾ ਝੋਨਾ ਇਸ ਵਾਰ ਕਿਸਾਨ ਵੀਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਉਹਨੂੰ ਲਾਉਣ ਨੂੰ ਫਿਰਦੇ ਨੇ। ਚਲੋ ਕਿਸਾਨ ਵੀਰੋ, ਇੱਕ ਗੱਲ ਲੈਦਾ ਰਹਿ ਗਈ, ਜਿਹੜਾ PR 126 ਹੈ, ਦੇਖੋ ਉਹਦਾ ਮੇਰਾ ਖੁਦ ਦਾ ਤਜਰਬਾ 3 ਸਾਲ ਹੋ ਗਏ, 4 ਮੈਨੂੰ ਲਾਉਂਦੇ ਨੂੰ, ਆਪਾਂ ਨੂੰ ਝਾੜ ਉਹਦਾ ਬੰਪਰ ਹੀ ਮਿਲਿਆ। ਬਹੁਤ ਸ਼ਾਨਦਾਰ ਵੈਰਾਈਟੀ ਆ, ਬਿਲਕੁਲ ਓਕੇ ਦੀ ਰਿਪੋਰਟ। ਤੁਸੀਂ ਖੁੱਲ੍ਹ ਕੇ ਜਿੰਨਾ ਮਰਜ਼ੀ ਆਪਣੇ ਖੇਤ ਦੇ ਵਿੱਚ ਲਾ ਸਕਦੇ ਹੋ। ਮੇਰੇ ਕੋਲ ਤਕਰੀਬਨ 14 ਏਕੜ ਦੀ ਖੇਤੀ ਸੀਗੀ ਪਿਛਲੇ ਸਾਲ, 14-15 ਏਕੜ ਦੀ, ਤਾਂ ਮੈਂ ਸਾਰੇ ਦਾ ਸਾਰਾ PR 126 ਹੀ ਲਾਇਆ ਹੋਇਆ ਸੀ। ਇੱਕ ਕਿੱਲਾ 17-18 ਦਾ ਸੀ, ਬਾਕੀ ਸਾਰੀ ਟੋਟਲ PR 126 ਸੀ। ਤੇ ਕਿਸਾਨ ਵੀਰੋ, ਜਿਹੜੀ ਆ ਗਈ PR 131, ਤਾਂ ਤੁਸੀਂ ਕਿਸਾਨ ਵੀਰੋ ਉਸ ਵੈਰਾਈਟੀ ਆ ਜਿਹੜੀ ਉਸ ਨੇ ਜਦੋਂ ਪਹਿਲੇ ਸਾਲ ਜਾਂ ਦੂਸਰੇ ਸਾਲ ਜਦੋਂ ਮਤਲਬ ਕਿ ਵੈਰਾਈਟੀ ਉਹ ਆਈ ਹੀ ਸੀ, ਨਵੀਂ ਸੀ ਵੈਰਾਈਟੀ, ਜਿੱਥੇ ਤੱਕ ਮੈਨੂੰ ਪਤਾ ਗਾ 2022 ਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਸਮੱਸਿਆ ਆਈ ਸੀਗੀ ਬੌਣੇ ਬੂਝੇ ਦੀ, PR 121, 131 ਤੇ 114 ਇਹ ਵੈਰਾਈਟੀਆਂ ਨੂੰ ਕਿਸਾਨ ਵੀਰੋ ਸਭ ਤੋਂ ਵੱਧ ਬੌਣੇ ਬੂਝੇ ਦੀ ਪ੍ਰੋਬਲਮ ਆਈ ਸੀ।
ਇਹ ਵੈਰਾਈਟੀਆਂ ਨੇ ਜਿਹੜੀ pr 121 ਤੇ pr 131, ਇਹ ਵੈਰਾਈਟੀਆਂ ਨੇ ਤਾਂ ਕਿਸਾਨਾਂ ਦਾ ਇੰਨੇ ਕੁ ਦੰਦ ਖੱਟੇ ਕਰੇ ਸੀਗੇ, ਤੁਸੀਂ ਮੰਨ ਕੇ ਚਲੋ ਵੀ ਕੁਛ ਵੀ ਨਹੀਂ ਕਿਸਾਨਾਂ ਦੇ ਪੱਲੇ ਪਾ ਕੇ ਦਿੱਤਾ। ਕਿਸਾਨ ਬਿਲਕੁਲ ਨਿਰਾਸ਼ ਇਹ ਵੈਰਾਈਟੀ ਤੋਂ। ਪਰ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਇਹ ਵੈਰਾਈਟੀ ਲਾਈ ਸੀਗੀ, ਇਸ ਵੈਰਾਈਟੀ ਨੇ ਕਿਸਾਨਾਂ ਦਾ ਇੰਨਾ ਕੁ ਜ਼ਿਆਦਾ ਮੰਨ ਕੇ ਮਨ ਖੁਸ਼ ਕਰਿਆ pr 131 ਨੇ। ਕਿਸਾਨ ਵੀਰ ਉਸ ਚੀਜ਼ ਨੂੰ ਦੇਖ ਕੇ ਇਸ ਵਾਰ ਬਹੁਤ ਵੱਡਾ ਰਕਬਾ ਇਹਦੇ ਥੱਲੇ ਵਧਾਉਣ ਨੂੰ ਜਾ ਰਹੇ ਨੇਗੇ। ਇਹ ਮਿਡ ਏਰੀਏ ਦੀ ਕਿਸਮ ਆ ਕਿਸਾਨ ਵੀਰੋ, ਜਿੱਦਾਂ ਆਪਾਂ ਕਹਿੰਦੇ ਨੇ ਮਿਡ ਟਰਮ ਆ। ਇੱਕ ਤਾਂ ਕਿਸਾਨ ਵੀਰੋ ਆ ਗਈ ਪੂਸਾ 44 ਵਾਂਗੂ ਲੌਂਗ ਟਰਮ ਵੈਰਾਈਟੀਆਂ, ਇੱਕ ਜਿੱਦਾਂ pr 126 short term ਆ ਗਈਆਂ। ਇਹ ਕਿਸਾਨ ਵੀਰੋ ਵਿਚਾਰਲਾ ਮੇਲ ਹੈ ਵੀ ਜਿਹੜੀ ਇਹਦੀ ਲਵਾਈ ਦੀ ਮੰਨ ਕੇ ਚਲੋ ਡੇਟ ਹੈ, ਨਾਰਮਲੀ 25 ਕੁ ਜੂਨ ਦੇ ਤਕਰੀਬਨ ਜੇ ਜਾ ਕੇ ਲੱਗੇ 25 ਤੋਂ 30 ਜੂਨ ਦੇ ਲਵੇ, ਫੇਰ ਇਹਦਾ ਝਾੜ ਬੰਪਰ ਹੈ। ਨਾਲੇ ਵਾਹਣ ਪਹਿਲਾਂ ਵਿਹਲਾ ਹੋ ਜਾਂਦਾ, ਪਰਾਲੀ ਦਾ ਪ੍ਰਬੰਧ ਬਣਾ ਆਪਾਂ ਕਰ ਸਕਦੇ ਹਾਂ। ਪਰਾਲੀ ਕਿਸਾਨ ਵੀਰੋ ਦਾ ਕੱਦ ਬਹੁਤ ਵਧੀਆ ਕੱਦ ਹੈ, ਪਰ ਇਹਦੀ 126 ਵਾਂਗੂ ਪਰਾਲੀ ਘੱਟ ਹੈ। ਜਿਹੜੀ ਉੱਪਰ ਲਾਈਨਾਂ ਨੇ ਉਹ ਬਹੁਤ ਘੱਟ ਨੇਗੀਆਂ। ਜਿੱਥੇ ਤੱਕ ਆਪਾਂ ਨੂੰ ਮੰਨ ਕੇ ਇਹਦੀ ਰਿਪੋਰਟ ਮਿਲੀ ਹੈ, ਕੱਦ ਵਧੀਆ ਅਤੇ ਤਕਰੀਬਨ ਇਹ ਇੱਕ ਮੈਂ ਕਿਸਾਨ ਵੀਰੋ ਤੁਹਾਡੇ ਨਾਲ ਗੱਲ ਹੋਰ ਸ਼ੇਅਰ ਕਰ ਦਿੰਦਾ। ਚਲੋ ਬਾਕੀ ਯੂਨੀਵਰਸਿਟੀ ਦੀਆਂ ਜਿਹੜੀਆਂ ਕਾਢਾਂ ਹੁੰਦੀਆਂ ਨੇ ਉਹ ਲਹਿਦਾ ਹੁੰਦੀਆਂ ਨੇਗੀਆਂ, ਕਿਉਂਕਿ ਜੱਟਾਂ ਦਾ ਹਿਸਾਬ ਹੋਰ ਹੁੰਦਾ। ਤਾਂ ਕਿਸਾਨ ਵੀਰੋ ਮੈਂ ਜਿੱਥੇ ਤੱਕ ਮੇਰਾ ਤਜਰਬਾ, pr 126 ਆ ਜਿਹੜੀ ਸੁਦੇ ਪਨੀਰੀ, ਉਹ 125 ਤੋਂ ਲੈ ਕੇ 130 ਦਿਨ ਉਹ ਵੀ ਲੈ ਜਾਂਦੀ ਹੈ। ਤਾਂ ਕਿਸਾਨ ਵੀਰੋ ਜਿੱਥੇ ਤੱਕ ਮੇਰਾ ਆਈਡੀਆ, ਇਹ 140 ਦਿਨ ਦੇ ਕਰੀਬ ਲੈ ਕੇ ਜਾਊ ਨਾਲ ਪਨੀਰੀ ਜੇ ਆਪਾਂ ਜੋੜ ਕੇ ਚੱਲਾਂਗੇ। ਬਿਨਾਂ ਪਨੀਰੀ ਤੋਂ ਕਿਸਾਨ ਵੀਰੋ 110 ਦਿਨ ਪੱਕਾ ਲਊ ਪੱਕਣ ਦੇ ਵਿੱਚ, ਇਹ ਉਦੋਂ ਘੱਟ ਨਹੀਂ ਲੈਂਦੀ, ਵੱਧ ਭਾਵੇਂ ਲੈ ਲੇ, ਜਿੱਥੇ ਤੱਕ ਮੇਰਾ ਤਜਰਬਾ। ਕਿਉਂਕਿ ਮੈਂ pr 126 ਕਿਸਾਨ ਵੀਰੋ 102 3 ਦਿਨ ਦੀ ਉਹ ਵੀ ਵੱਢੀ ਜਾਂਦੀ ਹੈ ਜਾ ਕੇ। ਕਿਉਂ ਮੰਨ ਕੇ ਚਲੋ ਉਹਦੀ ਜਿਹੜੀ ਯੂਨੀਵਰਸਿਟੀ ਦੀ ਰਿਪੋਰਟ ਆ 90 95 ਦਿਨ ਦੀ ਹੈ, 5-7 ਦਿਨ ਇੱਧਰ ਉੱਧਰ ਹੋਏ ਜਾਂਦੇ ਨੇ। ਤਾਂ ਕਿਸਾਨ ਵੀਰੋ ਇਹ ਦੋ ਕਿਸਮਾਂ ਦੇ ਵਿੱਚ ਬਹੁਤ ਵੱਡਾ ਰਕਬਾ ਪੰਜਾਬ ਦੇ ਵਿੱਚ ਆਉਣ ਲੱਗਿਆ ਇਸ ਵਾਰ। ਅਤੇ ਇਹ ਕਿਸਮਾਂ ਦੀ ਮੈਂ ਡਿਟੇਲ ਨਾਲ ਵੀਡੀਓ ਜਿਹੜੀ ਤੁਹਾਡੇ ਨਾਲ ਦੋਨਾਂ ਦੀ ਸਾਂਝੀ ਕਰੂੰਗਾ। ਅਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਿਹੜੀ ਕੋਈ ਝੋਨਿਆਂ ਦੇ ਪ੍ਰਤੀ ਜਾਣਕਾਰੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਆਪਾਂ ਦਿੰਦੇ ਰਹਾਂਗੇ, ਕਿਉਂਕਿ ਜਿਹੜੀ ਆਪਾਂ ਆਪਣੇ ਖੇਤ ਦੇ ਵਿੱਚ ਤਜਰਬਾ ਕਰਦੇ ਹਾਂ, ਆਪਾਂ ਤੁਹਾਡੇ ਨਾਲ ਉਹ ਸਾਰਾ ਸਾਂਝਾ ਕਰਦੇ ਰਹਾਂਗੇ। ਅਤੇ ਇਹ ਮੋਟੀਆਂ-ਮੋਟੀਆਂ ਗੱਲਾਂ ਮੈਂ ਤੁਹਾਡੇ ਵਾਸਤੇ ਦੱਸੀਆਂ ਨੇ ਅੱਜ। ਇਹ ਦੋ ਵੈਰਾਈਟੀਆਂ ਥੱਲੇ ਬਹੁਤ ਵੱਡਾ ਰਕਬਾ ਇਸ ਵਾਰ ਪੰਜਾਬ ਦਾ ਹੋਊਗਾ। ਅਤੇ ਇੱਕ ਮੰਨ ਕੇ ਚਲੋ ਇੱਕ ਤਿਹਾਈ ਹਿੱਸਾ ਜਿੱਦਾਂ ਆਪਾਂ ਕਹਿ ਦਈਏ ਜਾਂ 20% 25% ਕਹਿ ਦਈਏ, ਇੱਕ ਚੌਥਾਈ ਹਿੱਸਾ ਉਹ ਕਿਸਾਨ ਵੀਰੋ ਆਪਣੇ ਕੋਲ ਬਾਸਮਤੀਆਂ ਥੱਲੇ ਵੀ ਆਉਣ ਦਾ ਇਸ ਵਾਰ ਰੁਝਾਨ ਕਿਸਾਨਾਂ ਕੋਲ ਹੈਗਾ।
ਤੇ ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ, ਤੁਹਾਡੇ ਸਾਰੀਆਂ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਤੇ ਕਿਸਾਨ ਵੀਰੋ, ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ ਝੋਨੇ ਦੇ ਸੀਜ਼ਨ ਬਾਰੇ, ਤੇ ਹੁਣ ਮੱਕੀ ਦੇ ਸੀਜ਼ਨ ਤੇ ਆਪਾਂ ਵਧੀਆ ਵੀਡੀਓ ਪਾਇਆ ਕਰਾਂਗੇ ਤੁਹਾਡੇ ਲਈ, ਜਿਹੜੀਆਂ ਤੁਹਾਨੂੰ ਫਾਇਦਾ ਦੇਣ ਤੇ ਤੁਹਾਡਾ ਖਰਚਾ ਘਟੇ। ਤੇ ਕਿਸਾਨ ਵੀਰੋ, ਇਸੇ ਤਰ੍ਹਾਂ ਆਪਣੇ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਵੱਧ ਤੋਂ ਵੱਧ ਪਿਆਰ ਕਰਿਓ। ਤੇ ਬਾਕੀ ਜਿਹੜੇ ਕਿਸਾਨਾਂ ਨੇ PR 131 ਲਾਈ ਆ, ਉਹ ਆਪਣਾ ਫੀਡਬੈਕ ਜ਼ਰੂਰ ਦਿਓ, ਕਮੈਂਟ ਬਾਕਸ ਦੇ ਵਿੱਚ ਫੀਡਬੈਕ ਜ਼ਰੂਰ ਦਿਓ। ਧੰਨਵਾਦ।